ਇੱਕ ਜ਼ਮੀਨ ਦੇ ਟੁਕੜੇ ਖਾਤਰ ਉਸਨੇ ਆਪਣੇ ਖੂਨ ਦੇ ਰਿਸ਼ਤਿਆਂ ਨੂੰ ਰੋਲ ਦਿੱਤਾ। ਪਰ ਵੱਡੇ ਭਰਾ ਦੇ ਵੱਲੋਂ ਆਪਣੇ 32 ਸਾਲਾ ਭਰਾ ਦੀ ਜਾਨ ਲੈਣ ਤੋਂ ਬਾਅਦ ਪੂਰੇ ਪਿੰਡ ਦੇ ਵਿੱਚ ਇਸ ਸਮੇਂ ਸਨਸਨੀ ਫੈਲ ਗਈ। ਦੋ ਸਕੇ ਭਰਾ ਹਰਜਿੰਦਰ ਸਿੰਘ ਅਤੇ ਸੁਖਵਿੰਦਰ ਸਿੰਘ, ਉਮਰ ਕਰੀਬ 38 ਅਤੇ 32 ਸਾਲ ਦੇ ਦਰਮਿਆਨ। ਵੱਡੇ ਭਰਾ ਦੇ ਵੱਲੋਂ ਆਪਣੇ ਛੋਟੇ ਭਰਾ ਦੀ ਜਾਨ ਲੈਣ ਦਾ ਇਹ ਦੁਖਦ ਮਾਮਲਾ ਸਾਹਮਣੇ ਆਇਆ ਹੈ, ਜਿੱਥੇ ਪਤਾ ਲੱਗ ਰਿਹਾ ਹੈ ਕਿ ਇੱਕ ਜ਼ਮੀਨ ਦੇ ਟੁਕੜੇ ਖਾਤਰ ਉਸਨੇ ਆਪਣੇ ਖੂਨ ਦੇ ਰਿਸ਼ਤਿਆਂ ਨੂੰ ਰੋਲ ਦਿੱਤਾ। ਇਹ ਸਾਰੀ ਘਟਨਾ ਨੂੰ ਅੰਜਾਮ ਦੇਣ ਤੋਂ ਬਾਅਦ ਇਹ ਭਰਾ ਫਰਾਰ ਹੋ ਗਿਆ। ਜਿਹੜਾ ਮ੍ਰਿਤਕ ਹੈ, ਦੱਸਿਆ ਜਾ ਰਿਹਾ ਹੈ ਕਿ ਉਹ ਟਰੱਕ ਯੂਨੀਅਨ ਦਾ ਸਾਬਕਾ ਪ੍ਰਧਾਨ ਵੀ ਰਹਿ ਚੁੱਕਿਆ ਹੈ। ਇਹ ਪੂਰੀ ਘਟਨਾ ਕਿਵੇਂ ਵਾਪਰੀ, ਇਸ ਨੂੰ ਲੈ ਕੇ ਪਿੰਡ ਵਾਲੇ ਅਤੇ ਪਰਿਵਾਰਕ ਮੈਂਬਰ ਕੁਝ ਚੀਜ਼ਾਂ ਜ਼ਰੂਰ ਦੱਸ ਰਹੇ ਨੇ, ਪਰ ਸਭ ਕੁਝ ਸਾਫ਼ ਨਹੀਂ ਕਰ ਰਹੇ, ਕਿਉਂਕਿ ਦੋਵੇਂ ਸਕੇ ਭਰਾ ਸਨ। ਸਕੇ ਭਰਾਵਾਂ ਦੇ ਵਿੱਚ ਜ਼ਮੀਨ ਦੀ ਲੜਾਈ, ਉਮਰ ਵੀ ਕੋਈ ਬਹੁਤੀ ਜ਼ਿਆਦਾ ਨਹੀਂ ਸੀ, 38 ਅਤੇ 32 ਸਾਲ ਦੀ ਉਮਰ ਸੀ ਇਹਨਾਂ ਨੌਜਵਾਨ ਮੁੰਡਿਆਂ ਦੀ। ਪਰ ਵੱਡੇ ਭਰਾ ਦੇ ਵੱਲੋਂ ਆਪਣੇ 32 ਸਾਲਾ ਭਰਾ ਦੀ ਜਾਨ ਲੈਣ ਤੋਂ ਬਾਅਦ ਪੂਰੇ ਪਿੰਡ ਦੇ ਵਿੱਚ ਇਸ ਸਮੇਂ ਸਨਸਨੀ ਫੈਲ ਗਈ ਕਿ ਆਖਿਰਕਾਰ ਹੱਥੋਂ ਪਾਈ ਤੱਕ ਤਾਂ ਉਹਨਾਂ ਦੀਆਂ ਲੜਾਈਆਂ ਝਗੜੇ ਸੁਣੇ ਹੋਏ ਸੀ, ਪਰ ਅਜੇ ਨਹੀਂ ਪਤਾ ਸੀ ਕਿ ਗੋਲੀ ਚਲਾ ਕੇ ਵੱਡਾ ਭਰਾ ਆਪਣੇ ਹੀ ਛੋਟੇ ਭਰਾ ਦੀ ਜਾਨ ਲੈ ਲਵੇਗਾ। ਜਾਨ ਲੈਣ ਤੋਂ ਬਾਅਦ ਵੱਡਾ ਭਰਾ ਮੌਕੇ ਤੋਂ ਫਰਾਰ ਹੋ ਗਿਆ, ਜਿਸ ਦੀ ਭਾਲ ਪੁਲਿਸ ਦੇ ਵੱਲੋਂ ਕੀਤੀ ਜਾ ਰਹੀ ਹੈ। ਪਰਿਵਾਰਕ ਮੈਂਬਰ ਇਸ ਘਟਨਾ ਤੋਂ ਬਾਅਦ ਇਸ ਕਰਕੇ ਚੁੱਪ ਨੇ ਕਿਉਂਕਿ ਉਹਨਾਂ ਦਾ ਸਭ ਕੁਝ ਉਜੜ ਚੁੱਕਿਆ। ਇੱਕ ਪੁੱਤ ਚਲਾ ਗਿਆ ਅਤੇ ਦੂਸਰਾ ਘਰ ਤੋਂ ਫਰਾਰ ਹੋ ਗਿਆ। ਉਸ ਦਾ ਅੰਜਾਮ ਕੀ ਹੋਣਾ, ਉਹ ਚੰਗੀ ਤਰ੍ਹਾਂ ਜਾਣਦੇ ਨੇ। ਆਉਣ ਵਾਲੇ ਸਮੇਂ ਦੇ ਵਿੱਚ ਉਸ ਨੂੰ ਵੀ ਕਈ ਦੁੱਖ ਤਕਲੀਫਾਂ ਦਾ ਸਾਹਮਣਾ ਕਰਨਾ ਪੈਣਾ ਹੀ ਹੈ, ਉਸ ਨੂੰ ਉਸ ਦੇ ਕੀਤੇ ਦੀ ਸਜ਼ਾ ਵੀ ਮਿਲਣੀ ਹੀ ਹੈ। ਪਰ ਕਿਸ ਤਰ੍ਹਾਂ ਦੇ ਨਾਲ ਛੋਟੇ ਭਰਾ ਦੇ ਨਾਲ, ਜਿਸ ਦਾ ਉਸਨੇ ਹੱਥ ਫੜਨਾ ਸੀ ਹਮੇਸ਼ਾ ਦੇ ਲਈ, ਉਸ ਦਾ ਸਹਾਰਾ ਬਣਨਾ ਸੀ, ਇੱਕ ਦੂਸਰੇ ਦਾ ਮੋਢਾ ਹੁੰਦੇ ਨੇ ਇਹ ਭਰਾ, ਪਰ ਉਹੀ ਆਪਸ ਦੇ ਵਿੱਚ ਇਸ ਤਰ੍ਹਾਂ ਖੈਬੜ ਰਹੇ ਨੇ ਸਿਰਫ ਇੱਕ ਜ਼ਮੀਨ ਦੇ ਟੁਕੜੇ ਖਾਤਰ। ਦੱਸ ਦਈਏ ਕਿ ਖਬਰ ਦਿੜਬਾ ਤੋਂ ਸਾਹਮਣੇ ਆ ਰਹੀ ਸੀ, ਜਿੱਥੇ ਆਪਸੀ ਕਲੇਸ਼ ਨੇ ਇੱਕ ਪਰਿਵਾਰ ਨੂੰ ਖਤਮ ਕਰ ਦਿੱਤਾ।
ਇੱਕ ਜੀ ਸੁਖਵਿੰਦਰ ਸਿੰਘ ਏਲੀਅਸ ਡੀਸੀ ਨਾਂ ਦਾ ਬੰਦਾ ਹੈਗਾ ਜੀ, ਜਿਹਦੇ ਫਾਦਰ ਦਾ ਨਾਮ ਜਰਨੈਲ ਸਿੰਘ ਹੈ। ਉਹਦੇ ਭਰਾ ਨੇ ਕੱਲ੍ਹ ਮਰਡਰ ਕਰਿਆ, ਜਿਹਦੇ ਸੰਬੰਧ ਦੇ ਵਿੱਚ ਅਸੀਂ FIR number 201 under section 103 ਅਤੇ 25 27 ਆਰਮਜ਼ ਐਕਟ ਅਸੀਂ ਰਜਿਸਟਰ ਕੀਤੀ ਹੈ ਜੀ।
ਸਰ, ਕਾਰਨਾਂ ਦਾ ਕੁਝ ਪਤਾ ਲੱਗਿਆ ਜੀ?
ਸਾਨੂੰ ਜਿਹੜੀ ਸਟੇਟਮੈਂਟ ਲਿਖਾਈ ਗਈ ਹੈ ਫਾਦਰ ਵੱਲੋਂ, ਉਹਦੇ ਵਿੱਚ ਇਹ ਚੀਜ਼ ਸਾਹਮਣੇ ਆ ਰਹੀ ਹੈ ਕਿ ਇਹਨਾਂ ਦਾ ਆਪਸ 'ਚ ਜ਼ਮੀਨ ਦੇ ਬਟਵਾਰੇ ਨੂੰ ਲੈ ਕੇ ਕੱਲ੍ਹ ਇਕੱਠ ਹੋਇਆ ਸੀਗਾ ਘਰੇ, ਅਤੇ ਜਿਹਦੇ ਦੌਰਾਨ ਇਹਨਾਂ ਦਾ ਆਪਸ ਵਿੱਚ ਲੜਾਈ ਝਗੜਾ ਹੋ ਗਿਆ, ਤੂੰ ਤੂੰ ਮੈਂ ਮੈਂ ਹੋ ਗਈ, ਅਤੇ ਜਿਸ ਦੌਰਾਨ ਇਹ ਜਿਹੜਾ ਦੋਸ਼ੀ ਹੈਗਾ ਹਰਜਿੰਦਰ ਸਿੰਘ, ਉਹਨੇ ਇੱਕ ਰਾਈਫਲ ਤੋਂ ਇੱਕ ਫਾਇਰ ਕਰਿਆ ਉਹਦੀ ਛਾਤੀ ਦੇ ਵਿੱਚ, ਜਿਹਦੇ ਨਾਲ ਉਹਦੀ ਮੌਤ ਹੋ ਗਈ।
ਸਰ, ਇਹ ਜਿਹੜਾ ਅਸਲਾ ਚਲਾਇਆ ਗਿਆ ਜੀ, ਇਹ ਲਾਇਸੈਂਸੀ ਇਹਨਾਂ ਦਾ ਆਪਣਾ ਸੀਗਾ ਜੀ?
ਇਹ ਜੀ ਹਲੇ ਵੈਰੀਫਾਈ ਕਰ ਰਹੇ ਹਾਂ ਅਸੀਂ। ਸਾਨੂੰ ਮੌਕੇ ਤੋਂ ਇੱਕ ਖੋਲ ਮਿਲਿਆ, ਜਿਹੜਾ ਕਿ ਇੱਕ ਰਾਈਫਲ ਦਾ ਖੋਲ ਤਸਦੀਕ ਹੋਇਆ ਤੇ ਬਾਕੀ ਅਸੀਂ ਇਹਨੂੰ ਫਰਦਰ ਹੋਰ ਵੈਰੀਫਾਈ ਕਰਕੇ ਜਿਹੜਾ ਵੀ ਵੈਪਨ ਯੂਜ਼ ਹੋਇਆ ਉਹ ਵੀ ਰਿਕਵਰ ਕਰਾਂਗੇ ਤੇ ਦੋਸ਼ੀ ਨੂੰ ਵੀ ਜਲਦ ਤੋਂ ਜਲਦ ਫੜਾਂਗੇ ਜੀ।
ਸਰ, ਇਹਦੇ ਵਿੱਚ ਜਿਹੜਾ ਮ੍ਰਿਤਕ ਹੈਗਾ ਜੀ ਸੁਖਵਿੰਦਰ ਸਿੰਘ, ਉਹਦੀ ਬੈਕਗ੍ਰਾਉਂਡ ਸਰ ਕੀ ਹੈ? ਪਹਿਲਾਂ ਕੋਈ ਮਾਮਲੇ ਵਗੈਰਾ ਵੀ ਦਰਜ ਹੈਗੇ ਜੀ?
ਬਿਲਕੁਲ ਜੀ, ਸੁਖਵਿੰਦਰ ਸਿੰਘ ਤੇ ਕਰੀਬ 12 ਪਰਚੇ ਰਜਿਸਟਰਡ ਨੇ ਜੀ ਪਹਿਲਾਂ ਤੇ ਵੱਖ-ਵੱਖ ਸੈਕਸ਼ਨਸ ਅੰਡਰ ਸੈਕਸ਼ਨ ਉਹਦੇ ਤੇ ਪਰਚੇ ਰਜਿਸਟਰਡ ਨੇ ਤੇ ਇਹ ਉਹਦਾ ਬੈਕਗ੍ਰਾਉਂਡ ਹੈ ਜੀ।
ਸਰ, ਬਿਆਨ ਕਿਹਦੇ ਦਰਜ ਕੀਤੇ ਗਏ ਨੇ ਜੀ, ਕਿਹਦੇ ਬਿਆਨ ਤੇ ਦਰਜ?
ਇਹਨਾਂ ਦੇ ਫਾਦਰ ਤੇ ਬਿਆਨ ਤੇ ਹੋਇਆ ਜੀ, ਜਰਨੈਲ ਸਿੰਘ ਦੇ ਬਿਆਨ ਤੇ।
ਮੁੰਡੇ ਦਾ ਨਾਮ ਜੀ ਸੁਖਵਿੰਦਰ ਸਿੰਘ ਸੀ, ਸਨ of Jarnail Singh, ਤੇ ਇਹ ਮੁੰਡਾ ਜਿਹੜਾ ਹੈਗਾ ਹੈ, ਕਰੀਬਨ 32 ਕੁ ਸਾਲ ਦੀ ਉਮਰ ਸੀ ਇਹਦੀ। ਇਹ ਦਿੜਬੇ ਦਾ ਰਹਿਣ ਵਾਲਾ ਸੀ ਤੇ ਸਾਡੇ ਕੋਲ ਆਇਆ ਸੀ। ਉਹਦੀ ਛਾਤੀ ਦੇ ਵਿੱਚ ਜ਼ਖਮ ਸੀ। ਪਰਿਵਾਰ ਵਾਲਿਆਂ ਨੇ ਉਹਦੇ ਜੀਜਾ ਜੀ ਉਹਨੂੰ ਨਾਲ ਲੈ ਕੇ ਆਏ ਸੀਗੇ ਤੇ ਉਹਨਾਂ ਦਾ ਕਹਿਣਾ ਸੀਗਾ ਕਿ ਗੋਲੀ ਵੱਜੀ ਹੈ, ਤੇ ਅਸੀਂ ਜਦੋਂ ਤੱਕ ਸਾਡੇ ਕੋਲ ਪਹੁੰਚਿਆ ਸੀ, ਉਦੋਂ ECG ਕਰਵਾ ਕੇ ਦੇਖੀ ਤੇ ਉਹਦੀ ਮੌਤ ਹੋ ਚੁੱਕੀ ਸੀ। ਸਾਡੇ ਕੋਲ ਬ੍ਰੌਟ ਡੈਡ ਪੇਸ਼ੈਂਟ ਸੀ। ਉਸ ਤੋਂ ਬਾਅਦ ਅਸੀਂ ਪੁਲਿਸ ਨੂੰ ਇਤਲਾਹ ਕਰ ਦਿੱਤੀ ਤੇ ਬੋਡੀ ਅਸੀਂ ਮੋਰਚਰੀ 'ਚ ਰਖਵਾ ਦਿੱਤੀ ਤੇ ਅੱਜ ਉਹਦਾ ਜੋ ਪੋਸਟਮਾਰਟਮ ਹੈ ਹੋਵੇਗਾ ਤੇ accordingly it will be decided ਕਿ ਅਸਲ 'ਚ ਕੀ ਗੱਲ ਹੋਈ ਹੈ।
ਵੀ ਅਸਲ 'ਚ ਮੌਤ ਦਾ ਕਾਰਨ ਕਦੋਂ ਪਤਾ ਲੱਗੇਗਾ ਜੀ?
ਇਹ ਪੋਸਟਮਾਰਟਮ ਤੋਂ ਬਾਅਦ ਪਤਾ ਚੱਲੇਗਾ ਜੀ।
ਇੱਕ ਜ਼ਮੀਨ ਦੇ ਟੁਕੜੇ ਖਾਤਰ ਉਸਨੇ ਆਪਣੇ ਖੂਨ ਦੇ ਰਿਸ਼ਤਿਆਂ ਨੂੰ ਰੋਲ ਦਿੱਤਾ। ਪਰ ਵੱਡੇ ਭਰਾ ਦੇ ਵੱਲੋਂ ਆਪਣੇ 32 ਸਾਲਾ ਭਰਾ ਦੀ ਜਾਨ ਲੈਣ ਤੋਂ ਬਾਅਦ ਪੂਰੇ ਪਿੰਡ ਦੇ ਵਿੱਚ ਇਸ ਸਮੇਂ ਸਨਸਨੀ ਫੈਲ ਗਈ। ਦੋ ਸਕੇ ਭਰਾ ਹਰਜਿੰਦਰ ਸਿੰਘ ਅਤੇ ਸੁਖਵਿੰਦਰ ਸਿੰਘ, ਉਮਰ ਕਰੀਬ 38 ਅਤੇ 32 ਸਾਲ ਦੇ ਦਰਮਿਆਨ। ਵੱਡੇ ਭਰਾ ਦੇ ਵੱਲੋਂ ਆਪਣੇ ਛੋਟੇ ਭਰਾ ਦੀ ਜਾਨ ਲੈਣ ਦਾ ਇਹ ਦੁਖਦ ਮਾਮਲਾ ਸਾਹਮਣੇ ਆਇਆ ਹੈ, ਜਿੱਥੇ ਪਤਾ ਲੱਗ ਰਿਹਾ ਹੈ ਕਿ ਇੱਕ ਜ਼ਮੀਨ ਦੇ ਟੁਕੜੇ ਖਾਤਰ ਉਸਨੇ ਆਪਣੇ ਖੂਨ ਦੇ ਰਿਸ਼ਤਿਆਂ ਨੂੰ ਰੋਲ ਦਿੱਤਾ। ਇਹ ਸਾਰੀ ਘਟਨਾ ਨੂੰ ਅੰਜਾਮ ਦੇਣ ਤੋਂ ਬਾਅਦ ਇਹ ਭਰਾ ਫਰਾਰ ਹੋ ਗਿਆ। ਜਿਹੜਾ ਮ੍ਰਿਤਕ ਹੈ, ਦੱਸਿਆ ਜਾ ਰਿਹਾ ਹੈ ਕਿ ਉਹ ਟਰੱਕ ਯੂਨੀਅਨ ਦਾ ਸਾਬਕਾ ਪ੍ਰਧਾਨ ਵੀ ਰਹਿ ਚੁੱਕਿਆ ਹੈ। ਇਹ ਪੂਰੀ ਘਟਨਾ ਕਿਵੇਂ ਵਾਪਰੀ, ਇਸ ਨੂੰ ਲੈ ਕੇ ਪਿੰਡ ਵਾਲੇ ਅਤੇ ਪਰਿਵਾਰਕ ਮੈਂਬਰ ਕੁਝ ਚੀਜ਼ਾਂ ਜ਼ਰੂਰ ਦੱਸ ਰਹੇ ਨੇ, ਪਰ ਸਭ ਕੁਝ ਸਾਫ਼ ਨਹੀਂ ਕਰ ਰਹੇ, ਕਿਉਂਕਿ ਦੋਵੇਂ ਸਕੇ ਭਰਾ ਸਨ। ਸਕੇ ਭਰਾਵਾਂ ਦੇ ਵਿੱਚ ਜ਼ਮੀਨ ਦੀ ਲੜਾਈ, ਉਮਰ ਵੀ ਕੋਈ ਬਹੁਤੀ ਜ਼ਿਆਦਾ ਨਹੀਂ ਸੀ, 38 ਅਤੇ 32 ਸਾਲ ਦੀ ਉਮਰ ਸੀ ਇਹਨਾਂ ਨੌਜਵਾਨ ਮੁੰਡਿਆਂ ਦੀ। ਪਰ ਵੱਡੇ ਭਰਾ ਦੇ ਵੱਲੋਂ ਆਪਣੇ 32 ਸਾਲਾ ਭਰਾ ਦੀ ਜਾਨ ਲੈਣ ਤੋਂ ਬਾਅਦ ਪੂਰੇ ਪਿੰਡ ਦੇ ਵਿੱਚ ਇਸ ਸਮੇਂ ਸਨਸਨੀ ਫੈਲ ਗਈ ਕਿ ਆਖਿਰਕਾਰ ਹੱਥੋਂ ਪਾਈ ਤੱਕ ਤਾਂ ਉਹਨਾਂ ਦੀਆਂ ਲੜਾਈਆਂ ਝਗੜੇ ਸੁਣੇ ਹੋਏ ਸੀ, ਪਰ ਅਜੇ ਨਹੀਂ ਪਤਾ ਸੀ ਕਿ ਗੋਲੀ ਚਲਾ ਕੇ ਵੱਡਾ ਭਰਾ ਆਪਣੇ ਹੀ ਛੋਟੇ ਭਰਾ ਦੀ ਜਾਨ ਲੈ ਲਵੇਗਾ। ਜਾਨ ਲੈਣ ਤੋਂ ਬਾਅਦ ਵੱਡਾ ਭਰਾ ਮੌਕੇ ਤੋਂ ਫਰਾਰ ਹੋ ਗਿਆ, ਜਿਸ ਦੀ ਭਾਲ ਪੁਲਿਸ ਦੇ ਵੱਲੋਂ ਕੀਤੀ ਜਾ ਰਹੀ ਹੈ। ਪਰਿਵਾਰਕ ਮੈਂਬਰ ਇਸ ਘਟਨਾ ਤੋਂ ਬਾਅਦ ਇਸ ਕਰਕੇ ਚੁੱਪ ਨੇ ਕਿਉਂਕਿ ਉਹਨਾਂ ਦਾ ਸਭ ਕੁਝ ਉਜੜ ਚੁੱਕਿਆ। ਇੱਕ ਪੁੱਤ ਚਲਾ ਗਿਆ ਅਤੇ ਦੂਸਰਾ ਘਰ ਤੋਂ ਫਰਾਰ ਹੋ ਗਿਆ। ਉਸ ਦਾ ਅੰਜਾਮ ਕੀ ਹੋਣਾ, ਉਹ ਚੰਗੀ ਤਰ੍ਹਾਂ ਜਾਣਦੇ ਨੇ। ਆਉਣ ਵਾਲੇ ਸਮੇਂ ਦੇ ਵਿੱਚ ਉਸ ਨੂੰ ਵੀ ਕਈ ਦੁੱਖ ਤਕਲੀਫਾਂ ਦਾ ਸਾਹਮਣਾ ਕਰਨਾ ਪੈਣਾ ਹੀ ਹੈ।
ਉਸ ਨੂੰ ਉਸ ਦੇ ਕੀਤੇ ਦੀ ਸਜ਼ਾ ਵੀ ਮਿਲਣੀ ਹੀ ਹੈ, ਪਰ ਕਿਸ ਤਰ੍ਹਾਂ ਦੇ ਨਾਲ ਛੋਟੇ ਭਰਾ ਦੇ ਨਾਲ, ਜਿਸ ਦਾ ਉਸਨੇ ਹੱਥ ਫੜਨਾ ਸੀ ਹਮੇਸ਼ਾ ਦੇ ਲਈ, ਉਸ ਦਾ ਸਹਾਰਾ ਬਣਨਾ ਸੀ, ਇੱਕ ਦੂਸਰੇ ਦਾ ਮੋਢਾ ਹੁੰਦੇ ਨੇ ਇਹ ਭਰਾ, ਪਰ ਉਹੀ ਆਪਸ ਦੇ ਵਿੱਚ ਇਸ ਤਰ੍ਹਾਂ ਖੈਬੜ ਰਹੇ ਨੇ ਸਿਰਫ ਇੱਕ ਜ਼ਮੀਨ ਦੇ ਟੁਕੜੇ ਖਾਤਰ। ਦੱਸ ਦਈਏ ਕਿ ਖਬਰ ਦਿੜਬਾ ਤੋਂ ਸਾਹਮਣੇ ਆ ਰਹੀ ਸੀ, ਜਿੱਥੇ ਆਪਸੀ ਕਲੇਸ਼ ਨੇ ਇੱਕ ਪਰਿਵਾਰ ਨੂੰ ਖਤਮ ਕਰ ਦਿੱਤਾ।
ਇੱਕ ਜੀ ਸੁਖਵਿੰਦਰ ਸਿੰਘ ਏਲੀਅਸ ਡੀਸੀ ਨਾਂ ਦਾ ਬੰਦਾ ਹੈਗਾ ਜੀ, ਜਿਹਦੇ ਫਾਦਰ ਦਾ ਨਾਮ ਜਰਨੈਲ ਸਿੰਘ ਹੈ। ਉਹਦਾ ਉਹਦੇ ਭਰਾ ਨੇ ਕੱਲ੍ਹ ਮਰਡਰ ਕਰਿਆ, ਜਿਹਦੇ ਸੰਬੰਧ ਦੇ ਵਿੱਚ ਅਸੀਂ FIR number 201 under section 103 ਅਤੇ 25 27 ਆਰਮਜ਼ ਐਕਟ ਅਸੀਂ ਰਜਿਸਟਰ ਕੀਤੀ ਹੈ ਜੀ।
ਸਰ, ਕਾਰਨਾਂ ਦਾ ਕੁਝ ਪਤਾ ਲੱਗਿਆ ਜੀ?
ਸਾਨੂੰ ਜਿਹੜੀ ਸਟੇਟਮੈਂਟ ਲਿਖਾਈ ਗਈ ਹੈ ਫਾਦਰ ਵੱਲੋਂ, ਉਹਦੇ ਵਿੱਚ ਇਹ ਚੀਜ਼ ਸਾਹਮਣੇ ਆ ਰਹੀ ਹੈ ਕਿ ਇਹਨਾਂ ਦਾ ਆਪਸ 'ਚ ਜ਼ਮੀਨ ਦੇ ਬਟਵਾਰੇ ਨੂੰ ਲੈ ਕੇ ਕੱਲ੍ਹ ਇਕੱਠ ਹੋਇਆ ਸੀਗਾ ਘਰੇ, ਅਤੇ ਜਿਹਦੇ ਦੌਰਾਨ ਇਹਨਾਂ ਦਾ ਆਪਸ ਵਿੱਚ ਲੜਾਈ ਝਗੜਾ ਹੋ ਗਿਆ, ਤੂੰ ਤੂੰ ਮੈਂ ਮੈਂ ਹੋ ਗਈ, ਅਤੇ ਜਿਸ ਦੌਰਾਨ ਇਹ ਜਿਹੜਾ ਦੋਸ਼ੀ ਹੈਗਾ ਹਰਜਿੰਦਰ ਸਿੰਘ, ਉਹਨੇ ਇੱਕ ਰਾਈਫਲ ਤੋਂ ਇੱਕ ਫਾਇਰ ਕਰਿਆ ਉਹਦੀ ਛਾਤੀ ਦੇ ਵਿੱਚ, ਜਿਹਦੇ ਨਾਲ ਉਹਦੀ ਮੌਤ ਹੋ ਗਈ।
ਸਰ, ਇਹ ਜਿਹੜਾ ਅਸਲਾ ਚਲਾਇਆ ਗਿਆ ਜੀ, ਇਹ ਲਾਇਸੈਂਸੀ ਇਹਨਾਂ ਦਾ ਆਪਣਾ ਸੀਗਾ ਜੀ?
ਇਹ ਜੀ ਹਲੇ ਵੈਰੀਫਾਈ ਕਰ ਰਹੇ ਹਾਂ ਅਸੀਂ। ਸਾਨੂੰ ਮੌਕੇ ਤੋਂ ਇੱਕ ਖੋਲ ਮਿਲਿਆ, ਜਿਹੜਾ ਕਿ ਇੱਕ ਰਾਈਫਲ ਦਾ ਖੋਲ ਤਸਦੀਕ ਹੋਇਆ, ਅਤੇ ਬਾਕੀ ਅਸੀਂ ਇਹਨੂੰ ਫਰਦਰ ਹੋਰ ਵੈਰੀਫਾਈ ਕਰਕੇ ਜਿਹੜਾ ਵੀ ਵੈਪਨ ਯੂਜ਼ ਹੋਇਆ ਉਹ ਵੀ ਰਿਕਵਰ ਕਰਾਂਗੇ ਅਤੇ ਦੋਸ਼ੀ ਨੂੰ ਵੀ ਜਲਦ ਤੋਂ ਜਲਦ ਫੜਾਂਗੇ ਜੀ।
ਸਰ, ਇਹਦੇ ਵਿੱਚ ਜਿਹੜਾ ਮ੍ਰਿਤਕ ਹੈਗਾ ਜੀ ਸੁਖਵਿੰਦਰ ਸਿੰਘ, ਉਹਦੀ ਬੈਕਗ੍ਰਾਉਂਡ ਸਰ ਕੀ ਹੈ? ਪਹਿਲਾਂ ਕੋਈ ਮਾਮਲੇ ਵਗੈਰਾ ਵੀ ਦਰਜ ਹੈਗੇ ਜੀ?
ਬਿਲਕੁਲ ਜੀ, ਸੁਖਵਿੰਦਰ ਸਿੰਘ ਤੇ ਕਰੀਬ 12 ਪਰਚੇ ਰਜਿਸਟਰਡ ਨੇ ਜੀ ਪਹਿਲਾਂ, ਅਤੇ ਵੱਖ-ਵੱਖ ਸੈਕਸ਼ਨਸ ਅੰਡਰ ਸੈਕਸ਼ਨ ਉਹਦੇ 'ਤੇ ਪਰਚੇ ਰਜਿਸਟਰਡ ਨੇ, ਅਤੇ ਇਹ ਉਹਦਾ ਬੈਕਗਰਾਉਂਡ ਹੈ ਜੀ।
ਸਰ, ਬਿਆਨ ਕਿਹਦੇ ਦਰਜ ਕੀਤੇ ਗਏ ਨੇ ਜੀ, ਕਿਹਦੇ ਬਿਆਨ ਤੇ ਦਰਜ?
ਇਹਨਾਂ ਦੇ ਫਾਦਰ ਤੇ ਬਿਆਨ ਤੇ ਹੋਇਆ ਜੀ, ਜਰਨੈਲ ਸਿੰਘ ਦੇ ਬਿਆਨ 'ਤੇ।
ਮੁੰਡੇ ਦਾ ਨਾਂ ਜੀ ਸੁਖਵਿੰਦਰ ਸਿੰਘ ਸੀ, ਸਨ of Jarnail Singh, ਤੇ ਇਹ ਮੁੰਡਾ ਜਿਹੜਾ ਹੈਗਾ ਹੈ, ਕਰੀਬਨ 32 ਕੁ ਸਾਲ ਦੀ ਉਮਰ ਸੀ ਇਹਦੀ। ਇਹ ਦਿੜਬੇ ਦਾ ਰਹਿਣ ਵਾਲਾ ਸੀ ਤੇ ਸਾਡੇ ਕੋਲ ਆਇਆ ਸੀ। ਉਹਦੀ ਛਾਤੀ ਦੇ ਵਿੱਚ ਜ਼ਖਮ ਸੀ। ਪਰਿਵਾਰ ਵਾਲਿਆਂ ਨੇ ਉਹਦੇ ਜੀਜਾ ਜੀ ਉਹਨੂੰ ਨਾਲ ਲੈ ਕੇ ਆਏ ਸੀਗੇ ਤੇ ਉਹਨਾਂ ਦਾ ਕਹਿਣਾ ਸੀਗਾ ਕਿ ਗੋਲੀ ਵੱਜੀ ਹੈ, ਤੇ ਅਸੀਂ ਜਦੋਂ ਤੱਕ ਸਾਡੇ ਕੋਲ ਪਹੁੰਚਿਆ, ਅਸੀਂ ਉਦੋਂ ECG ਕਰਵਾ ਕੇ ਦੇਖੀ ਤੇ ਉਹਦੀ ਮੌਤ ਹੋ ਚੁੱਕੀ ਸੀ। ਸਾਡੇ ਕੋਲ ਬ੍ਰੌਟ ਡੈਡ ਪੇਸ਼ੈਂਟ ਸੀ। ਉਸ ਤੋਂ ਬਾਅਦ ਅਸੀਂ ਪੁਲਿਸ ਨੂੰ ਇਤਲਾਹ ਕਰ ਦਿੱਤੀ ਤੇ ਬੋਡੀ ਅਸੀਂ ਮੋਰਚਰੀ 'ਚ ਰਖਵਾ ਦਿੱਤੀ, ਤੇ ਅੱਜ ਉਹਦਾ ਜੋ ਪੋਸਟਮਾਰਟਮ ਹੈ ਹੋਵੇਗਾ ਤੇ accordingly it will be decided ਕਿ ਅਸਲ 'ਚ ਕੀ ਗੱਲ ਹੋਈ ਹੈ।
ਵੀ ਅਸਲ 'ਚ ਮੌਤ ਦਾ ਕਾਰਨ ਕਦੋਂ ਪਤਾ ਲੱਗੇਗਾ ਜੀ?
ਇਹ ਪੋਸਟਮਾਰਟਮ ਤੋਂ ਬਾਅਦ ਪਤਾ ਚੱਲੇਗਾ ਜੀ।